ਜੀ ਆਸ ਵਿੱਚ ਹੀ ਪਰਵਾਰ ਇਹ ਆ ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਦੀ ਸੱਤ ਸੌ ਲੰਗਾਂ ਬੈਕ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ੍ਹ ਚਲੇ ਗਿਆ ਸੀ ਜੇਲ੍ਹ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਨੂੰ ਵੀ ਸਵੇਰੇ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਤੇ ਆ ਹਸਪੀਟਲ ਜੀ ਜਿਹਦੇ ਪੁੱਤਰ ਬੁੱਤਰ ਆਪਣੀ ਪਾਦਾ ਪਹਿਲਾਂ ਉਹ ਵੀ ਰੱਖੀ ਉਹਦੀ ਰੱਖੀ ਹੈ ਜੀ ਕਿੰਨੀ ਉਮਰ ਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਕੀ ਮੱਛਾ ਕਰਦੇ ਉਹਨੂੰ ਦੂਰ ਜਾਣ ਬਾਜੀ ਜਿਹੜੇ ਪਿਓ ਪੱਤੀ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰ ਪੀ ਜਾਂਦੇ ਸਨ ਉਮਰ ਕਿੰਨੀ ਛੋਟੇ ਭਾਈ ਜੀ ਛੋਟੇ ਭਰਾ ਦੀ ਹੈਗੀ ਸੀ ਕੀ ਦੋ 32 33 ਸਾਲ ਦਾ ਹੈ ਉਹਨਾਂ ਵਿਆਹ ਹੋਏ ਸੋਨੇ ਵਿਆਹ ਹੋਏ ਉਹ ਵੀ ਜਿਹੜੀ ਇਹਨਾਂ ਦੇ ਘਰ ਵਾਲੀਆਂ ਉਹਨਾਂ ਨੂੰ ਬਹੁਤ ਪਰੇਸ਼ਾਨ ਕਰਦੇ ਸਨ ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਤੇ ਕੇ ਬੈਠੀਆਂ ਨੇ ਜਿਹੜਾ ਜਿਹੜੀ ਲੱਗਦਾ ਜਿਹੜੇ ਬਰੇ ਭਾਈ ਨੇ ਮਾਤਾ ਨੂੰ ਮਾਰਿਆ ਸੀ ਹਾਂਜੀ ਤੇ ਕੀ ਛੋਟੇ ਭਾਈ ਨੂੰ ਰੰਝੀ ਕਿੱਥੇ ਹੱਸ ਆਸ ਵਿੱਚ ਇਥੇ ਲੜਦੇ ਰਹਿੰਦੇ ਨੇ ਜੀ ਇੱਥੇ ਹੀ ਦੇਖਦੇ ਨਾ ਨਹੀਂ ਪਿੰਡ ਦੇ ਵਿੱਚ ਜਦੋਂ ਜਵਾਨਤ ਕਰਾ ਕੇ ਆਇਆ ਸੀ ਉਦੋਂ ਤੋਂ ਹੀ ਆਸ ਵਿੱਚ ਹੀ ਬਹੁਤ ਵਾਰੀ ਲੜੇ ਨੇ ਕਿੰਨਾ ਟਾਈਮ ਪਹਿਲਾਂ ਲੋਕਾਂ ਨੇ ਬਹੁਤ ਸਮਝਾਇਆ ਹਾਂਜੀ ਕਿੰਨਾ ਟਾਈਮ ਹੋ ਗਿਆ ਸੇਸਾ ਤੱਕ ਵੀ ਨਾ ਬਦਲਾ ਹੈ ਉਹ ਦਿਨ ਹਾਂਜੀ ਹਾਂਜੀ ਇਹ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਸਪੰਨ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਸਾਹ ਹਾਂਜੀ ਬਸ ਆਸ ਵਿੱਚ ਜਦੋਂ ਨਸ਼ੇ ਨੁਸ਼ੇ ਦੇ ਵਿੱਚ ਹੋ ਜਾਂਦੀ ਦੋਦੋਂ ਲੜਾ ਨਹੀਂ ਉਹ ਠੀਕ ਠਾਕ ਰਹਿੰਦੇ ਸੀ ਕਿੰਨੇ ਕੱਪੇ ਸੀ ਕਿੰਨੇ ਪਹਿਲਾਂ ਇਕੱਠੇ ਰਹਿੰਦੇ ਸੀ ਹੁਣ ਆ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਕਿ ਚੱਲ ਉਹਦੇ ਨਾਲ ਪਰੇ ਹੋ ਗਏ ਤੇ ਇਹ ਉਹਦੇ ਪਤਨ ਕੀ ਮਨਚਾ ਆ ਇੱਥੇ ਆ ਕੇ ਰਾਤ ਉਹ ਮਨ ਇੱਥੇ ਇਹਦਾ ਪਿਓ ਠੇ ਜਿਹਦੀ ਡੈਥ ਹੋਈ ਬੱਟੇ ਭਰਾ ਛੋਟਾ ਭਰਾ ਉੱਥੇ ਲੱਗ ਰਹੇ ਨਾਲ ਸਾਰੂ ਕੁਲਾ ਕੋਈ ਨਹੀਂ ਨਾ ਕੋਈ दारू दो लाबाजी देखो फोर नशे बहुत ਨੇ ਮੈਡੀਕਲ नशे ਹੋ ਗਏ ਇਹਨਾਂ ਪਤਾ ਹੀ ਨਹੀਂ ਲੱਗਦਾ ਕੀ ਕਰਦੇ ਨੇ ਕਿਵੇਂ ਕਹਿਣਾ ਵੀ ਕੋਈ ਨਾ ਦੇਖੋ ਐਸਾ ਕਹਿਣਾ ਜੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਇੱਕ ਗੱਲ ਬੋਲਦਾ ਜੀ ਕਿ ਜਿਵੇਂ ਦੋ ਭਾਈਏ ਲੜਦੇ ਰਹਿੰਦੇ ਸੀ ਇਹਨਾਂ ਦੀ ਮਾਂ ਮਰਨ ਤੋਂ ਪਹਿਲਾਂ ਹਾਂਜੀ ਉਹ ਵੀ ਲੜਦੇ ਸੀ ਕਿ ਬਾਹਰ ਲੜਨਾ ਸ਼ੁਰੂ ਦੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ ਹਾਂਜੀ ਬਾਪੂ ਦੀ ਕੀ ਨਾ ਕੋਡ ਰਾਹ ਹੈ ਨਾ ਬਾਪੂ ਕਿਹੜਾ ਕੋਈ ਨਾ ਉਹ ਨਹੀਂ ਆ ਕੀ ਕਰਨਾ ਕੀ ਇਹਨਾਂ ਬਾਪੂ ਦਾ ਕਪਨਾਵਤ ਜਿਸ ਕੋਈ ਹੋਈ ਇਤਨੂੰ ਬੁਲਾਉਂਦੇ ਹੀ ਉਹ ਡਾਕਟਰ ਤਾਂ ਅਸੀਂ ਇੱਧਰ ਆ ਗਏ ਸੀ ਅੱਛਾ ਜੀ ਇਹਦਾ ਲਖ ਰੁਪਿਆ ਦਾ ਇਹਦੇ ਦਾ ਲਖਾ ਇਹ ਮੁੰਡੇ ਨੂੰ ਕੁੱਟਿਆ ਸਾਡੀ ਅੱਛੀ ਗੱਲ ਕੀ ਹੋਈ ਕਪਨਾਵਤ ਅੱਛਾ ਜਵਾਬ ਜੀ ਬਿਜਾ ਵੀ ਤੋਜ਼ਾ ਆ ਜੀ ਵੀ ਤੋਜ਼ੀ ਹੈ ਕੋਈ ਵੀਂਦਾ ਹੋ ਇੱਲਾਂ ਤੁਹਾਨੂੰ ਲੜਾਈ ਕੀਤੀ ਰਹਿੰਦਾ ਨਹੀਂ ਆਜੇ ਨਹੀਂ ਬੀਤਿਆ ਇਹ ਇੰਨਾ ਪੁੱਤੋਂ ਦਾ ਕਾਰਨ ਕੀ ਕੀ ਇੰਨਾ ਜਿਹੜਾ ਸੁੱਖ ਪਿਆ ਬਾਬਾ ਐਵੇਂ ਕਾਹ ਦਮੇਂ ਡਰੇ ਇਦਾਂ ਡਾਉ ਵੇ ਲੋ ਅੱਛਾ ਹੋਰ ਵਾਓ ਇਤਿਹਾਸ ਦੇ ਦਾਵਾ ਤੁਸੀਂ ਉਹਦੇ ਨਾਲ ਰਹਿੰਦੇ ਨਹੀਂ ਇਕੱਲਾ ਨਹੀਂ ਮੈਂ ਤਾਂ 23 ਆ ਮੁੰਡੇ ਦਾ 20 ਅੱਛਾ ਉਹ ਦੋਵੇਂ ਮੁੰਡੇ ਜਿੱਨੇ ਜੱਤਾ ਮਾਰਿਆ ਉਹ ਤਾਂ ਮਰ ਗਿਆ ਡੱਟੋ ਜੀ ਤੀਲੀ ਨੂੰ ਮਾਰਲੀ ਉਹਦੀ ਹੋਊਗੀ ਕੀ ਵਕਤੀ ਦਾ ਹੋਲੀ ਮਾਲਾ ਦੀ ਅੰਦਰੋਂ ਮਰੇ ਗਏ ਸਪਾਰਨ ਸਪਾਰਨ ਇਹ ਕਿੰਨੇ ਚੋਲੀ ਰਹਣਾ ਦਾ ਆਪਦੀ ਹੈ 4:00 ਵਜੇ ਦੀ ਤੇ ਕੋਲੋਂ ਸੀ ਕੋੜੇ ਕੇ ਉਹ ਕੋਰੇ ਹੀ ਜਾਣਿਆ ਸੀ ਤਾਂ ਖਬਰਾਂ ਨਹੀਂ ਨਾ ਮੈਂ ਤਾਂ ਚੱਕ ਕੇ ਰਿਹਾ ਆਏ ਹੋਏ ਉਹ ਬੁਢਾ ਲੱਗਦਾ ਸੀ ਤੁਸੀਂ ਲੱਗਵਾ ਜੀ ਉਹ ਤਾਂ ਉੱਧਰ ਪੈਣ ਦਾ ਬਹੁਤ ਦੂਰ ਉਸ ਟਾਈਮ ਤੇ ਕੋਈ ਚਾਲ ਹੈ ਜੀ ਉਹ ਦੇਖ ਕੋਈ ਸੀ ਉਹ ਕੀ ਕਾਰਨ ਹੋ ਗਿਆ ਉਹ ਦਾ

ਦੋ ਬੰਦੇ ਐਕਸਟਾਰਿਕ ਕੋ ਲੜਾਈ ਕੇਸ ਦੇ ਵਿੱਚ ਇੱਕ ਬ੍ਰੌਡ ਡੈਟ ਦਾ ਇੱਕ ਇੰਜਣ ਹੈ। ਬੜੇ ਕੋਈ ਨਹੀਂ ਪਿਆ ਅਜੇ ਅਸੀਂ ਉਹਨੂੰ ਰੈਪੇਅਰ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ ਪਰ ਨਾ ਕੋਈ ਸਾਨੂੰ ਅਵੇਲੇਬਲ ਨਹੀਂ ਮਿਲ ਰਿਹਾ। ਜਿਹੜਾ ਇੰਜਣ ਹੈ ਉਹ ਵੀ ਉਹਦੀ 60 ਸਾਲ ਹੈ। ਕੀ ਨਾਮ ਕੀ ਹੈ? ਉਹ ਦਾ ਰਾਮ ਸਿੰਘ। ਤੇ ਜਿਹੜਾ ਉਹ ਆਹ ਪਿੰਡ ਪੁਨੀਆ। ਜਿਹੜਾ ਦੂਸਰਾ ਹੀ ਡੈਕ ਫੇਸ ਹੈ ਉਹ ਇਹਨਾਂ ਦੇ ਚ ਲੱਗੂ। ਉਹ ਇਹਦਾ ਮੰਡਾ ਲੱਗਦਾ ਹੈ। ਉਹਦੀ ਕਿੰਨੀ ਉਮਰ ਹੈ? ਉਹਦੀ 35 ਸਾਲ ਹੋਊਗੀ। 35 ਸਾਲ। ਕੀ ਨਾਮ ਕੀ ਹੈ? ਉਹ ਦਾ ਜੰਤੀਵਨ ਸਿੰਘ। ਇਸ ਦੀ ਲੱਗਦਾ ਕੀ ਹੈ 20 ਸੀ ਦਾ ਮਾਰਿਆ ਹੋਊਗਾ। ਲਗੇ ਇਹਦਾ ਪੋਸਟਮਾਰਟਮ ਰਿਪੋਰਟ ਤਾਂ ਬਾਅਦ ਹੀ ਆਏਗਾ ਜੀ ਜਿਸਨ ਜਿਹੜਾ ਮੈਨੂੰ ਰੈਫਰ ਕਰਾਇਆ ਉਹ ਇਹ ਕਿਤੇ ਕਿਤੇ ਵੀ ਆ ਵੀ ਸੁਰਤੇ ਵੀ ਵਾਰ ਹੈਗੇ ਆ ਹਫਤੇ ਵੀ ਆ ਕੋਈ ਚੀਜ਼ ਬਾਹਰ ਹੋ ਜਾਂਦੀ ਆ ਲੱਗ ਰਿਹਾ ਮੈਨੂੰ ਕਿ ਸੰਭਵ ਹੈ ਜੀ ਸਵੇਰ ਤੋਂ ਕੋਈ ਰਾਤ ਨੂੰ ਲੜਾਈ ਹੋਈ ਸੀ ਕੀ ਕੇਸ ਆ ਕਿ ਕਿਹੜੇ ਬੰਦੇ ਸੀ ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਉਹ ਉਹਨਾਂ ਸੰਭਣਾ ਨਾਲ ਕੁੱਤ ਕੁੱਤੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜਖਮੀ ਕਰ ਦਿੱਤਾ ਕਿ ਕਿੰਨੇ ਕੋਈ ਨਹੀਂ ਘੜਾ ਜੀ ਇਹ ਕੱਲ ਸ਼ਾਮ ਨੂੰ ਰਾਤ 9:30 ਵਜੇ ਦੀ ਦੋ ਦਸ ਵਜੇ ਉਹ ਨਸ਼ਾ ਕੀਤਾ ਇਹ ਕਿਸ ਤਰ੍ਹਾਂ ਹਾਂ ਨਸ਼ੇ ਦੀ ਕਿਸਮ ਦਾ ਪੰਦਾ ਹੈ ਤੇ ਆਪ ਵੀ ਕੀ ਉਹ ਬੈਠੇ ਉੱਤੇ ਤਰਾ ਵਗੈਰਾ ਪਿੰਦੇ ਸੀ ਲੰਗਿਸਤੀ ਰਹੀਏ ਬੰਦੇ ਦੇ ਕੀ ਕਾਰਨ ਕੀ ਰਹੇ ਕਿਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਕੁਝ ਜ਼ਮੀਨ ਲਵਾ ਦਿੱਤੀ ਸੀ ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬੁੱਜੁਰਗ ਮੈਨੂੰ ਵੱਧ ਜ਼ਮੀਨ ਦੇ ਦੇ ਜੀ ਦਰਖਾਸਤ ਇਹ ਨਾਗਰਿਕ ਜਥੇਬੰਦੀ ਉਮਰ ਦੇ ਉਹਦਾ ਨਾਮ ਸੀਗਾ ਜਗਜੀਵਨ ਸਿੰਘ ਉਮਰ ਵੀ 38 ਸਾਲ ਹੈ ਇਹ ਬਜ਼ੁਰਗ ਦੀ ਉਮਰ ਕਿੰਨੀ ਹੈ ਬਜ਼ੁਰਗ ਦੀ ਉਮਰ 60 ਸਾਲ ਹੈ ਕੀ ਪੋਜੀਸ਼ਨ ਦੀ ਹੈ ਬਜ਼ੁਰਗ ਦੀ ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ ਜੀ ਜਗਜੀਵਨ ਵੀ ਤੁਹਾਡਾ ਡੈਥ ਹੋ ਗਿਆ ਸੀ ਇਹ ਵੀ ਸੁਣਾ ਜਿਹੜਾ ਵੀ ਡੈਥ ਹੋਈ ਹੈ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ ਹਾਂ ਉਹਨੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਅੱਜ ਮਰ ਪਿਆ ਹੈ ਉਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ। ਤੋਂਹਾਂ ਭਰਾ ਦੀ ਵੀ ਪਹਿਲਾਂ ਵੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ। ਪ੍ਰੋਟੀਨ ਮੈਟਰ ਚ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀਆਂ ਨੇ ਦੋ। ਜਿਹਦੇ ਹੁਣ ਵਾਰੀ ਆ ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ। ਇਹ ਆਪਣੇ ਆਪਣੇ ਪੁਰਾ ਨੂੰ ਮਾਰੇ। ਨਾ ਪਹਿਲਾਂ ਕੋਈ ਪਰਚਾ ਨਹੀਂ। ਹੁਣ ਹੁਕਮ ਤੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਜੀ। ਗ੍ਰਿਫਤਾਰ। ਗ੍ਰਿਫਤਾਰ ਕਰ। ਜਿੱਤੀ ਮੁਕੱਦਮਾ ਤੋਦ ਹੋ ਗਿਆ ਜੀ। ਮੁਕੱਦਮਾ ਤਵਰਜ ਹੋ ਗਿਆ ਜੀ।